ਬਜ਼ੁਰਗ ਆਏ ਸਨ ਫੈਸਲਾਬਾਦ, ਉਹਨਾਂ ਨੇ ਆਖਿਆ ਸੀ ਕਿ ਮਾਈ ਸਾਹਿਬਾ ਨੇ ਆਪਣਾ ਮਜਾਜ਼ੀ ਖੁਦਾ ਰਾਜ਼ੀ ਕਰ ਲਿਆ, ਕਰਕੇ ਤੇ ਆਪਣਾ ਹਕੀਕੀ ਖੁਦਾ ਰਾਜ਼ੀ ਕੀਤਾ।
ਹਾਂ। ਵਾਹ ਵਾਹ ਵਾਹ
ਆਪਣੇ ਮਜਾ ਆਂਦੇ ਹਨ ਕਿ ਜਿਸ ਨੇ ਖੁਦਾ ਹਕੀਕੀ ਰਾਜ਼ੀ ਕਰਨਾ ਨਾ, ਪਹਿਲਾਂ ਆਪਣਾ ਮਜਾਜ਼ੀ ਖੁਦਾ ਉਹ ਬੀਬੀ ਆਪਣਾ ਰਾਜ਼ੀ ਕਰੇਗੀ ਤੇ ਹਕੀਕੀ ਖੁਦਾ ਰਾਜ਼ੀ ਹੋ ਜਾਏਗਾ। ਅਸੀਂ ਉਹਨਾਂ ਤੇ ਖੁਸ਼ ਹਾਂ, ਰਾਜ਼ੀ ਹਾਂ, ਕਿਆਮਤ ਤੱਕ ਖੁਸ਼ ਹਾਂ। ਉਹਨਾਂ ਸਾਡੇ ਨਾਲ ਵਫਾ ਕੀਤੀ, ਬੇਵਫਾਈ ਨਹੀਂ।
ਵਾਹ।
ਉਹ ਸਾਡੇ ਸਰਕਾਰ ਬਾਦਸ਼ਾਹ ਜਿਹੜੇ ਖੋੜਿਆਂ ਸਲੀਮ ਸਾਹਿਬ ਸਾਨੂੰ ਆਂਦੇ ਹੁੰਦੇ ਹਨ ਕਿ ਜੋੜੀਆਂ ਜੱਗ ਥੋੜੀਆਂ ਨੇ ਰੱਡ ਬਥੇਰੇ, ਕਿ ਧੱਕੋ ਧੱਕੀ ਫੜ ਕੇ ਬੱਧੇ ਹੁੰਦੇ ਨੇ।
ਹਾਂ,
ਜੋੜੀ ਜਿਹੜੀ ਏ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਦੀ ਤੇ ਮਾਈ ਹਾਜਰਾਂ ਦੀ ਜੋੜੀ, ਜੋੜੀ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਤੇ ਬੀਬੀ ਖਦੀਜਤੁਲ ਕੁਬਰਾ ਦੀ ਜੋੜੀ, ਜੋੜੀ ਹਜ਼ਰਤ ਮੌਲਾ ਅਲੀ ਸਰਕਾਰ ਦੀ ਤੇ ਬੀਬੀ ਫਾਤਮਾ ਜ਼ਹਰਾ ਦੀ ਜੋੜੀ, ਜੋੜੀ ਇਮਾਮ ਹੁਸੈਨ ਦੀ ਤੇ ਬੀਬੀ ਸ਼ਹਿਰਬਾਨੋ ਦੀ ਜੋੜੀ।
ਅੱਲਾਹ, ਸੁਭਾਨ ਅੱਲਾਹ,
ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ, ਇੱਥੇ ਜੋੜੀ ਦੀ ਖੇਡ ਨਹੀਂ,
ਵਾਹ ਵਾਹ ਵਾਹ, ਬਹੁਤ ਅੱਛਾ।
ਫਿਰ ਤਾਂ ਬੇ- ਬੇਵਫਾਈ ਹੋ ਜਾਂਦੀ ਹੈ।
ਹਾਂ, ਜ਼ਿੰਦਾਬਾਦ ਜ਼ਿੰਦਾਬਾਦ।
ਦੇਖੋ ਜੀ, ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਕਿ ਇਹ ਪੰਜ ਤਨ ਪਾਕ ਉਹਨਾਂ ਤੱਕ ਨਹੀਂ ਮੁਕੰਮਲ ਹੋਏ ਜਿੰਨੇ ਚਿਰ ਵਿੱਚ ਔਰਤ ਨਹੀਂ, ਬੀਬੀ ਨਹੀਂ।
ਓ ਚੱਲ ਮੇਲੇ ਨੂੰ ਚੱਲੀਏ।
ਓੜਕ ਜਾਣਾ ਹੈ ਮਰ ਵੇ, ਚੱਲ ਮੇਲੇ ਨੂੰ ਚਲੀਏ। ਕੋਈ ਇਹੋ ਜਿਹਾ ਮੇਲਾ ਜਿੱਥੇ ਬਾਬਾ ਬੁੱਲ੍ਹੇ ਸ਼ਾਹ ਦੀ ਖੁਸ਼ਬੂ ਹੋਏ, ਸ਼ਾਹ ਹੁਸੈਨ ਦੀ ਖੁਸ਼ਬੂ ਹੋਏ, ਹਜ਼ਰਤ ਸੁਲਤਾਨੁਲ ਆਰਿਫੀਨ ਦੀ ਖੁਸ਼ਬੂ ਹੋਏ, ਜਿੱਥੇ ਬਾਬਾ ਫਰੀਦ ਦੀ ਖੁਸ਼ਬੂ ਹੋਏ, ਜਿੱਥੇ ਖਵਾਜਾ ਗੁਲਾਮ ਫਰੀਦ ਦੀ ਖੁਸ਼ਬੂ ਹੋਏ, ਕੋਈ ਅੰਦਰ ਦੀ ਗੱਲ ਹੋਏ, ਕੋਈ ਅੰਦਰ ਦਾ ਮੇਲਾ ਹੋਏ। ਇੱਕ ਅੰਦਰ ਦਾ ਮੇਲਾ ਲੱਗ ਗਿਆ ਜੇ ਅਲਹਮਦੁਲਿੱਲਾਹ। ਜਨਾਬੇ ਜਾਵੇਦ ਅਕਰਮ ਸਾਹਿਬ ਦਾ ਜਿਹੜਾ ਮੇਲਾ ਨਿਊਜ਼ ਚੈਨਲ ਹੈ, ਇਹ ਇਹ ਉਹੀ ਮੇਲਾ ਜਿਹੜਾ ਇਹ ਸਾਰੇ ਮੇਲਿਆਂ ਦਾ ਪਤਾ ਦਿੰਦਾ ਹੈ। ਤੇ ਕਿਆ ਤੁਸੀਂ ਇਸ ਮੇਲੇ ਤੋਂ ਵਾਕਫ ਹੋ? ਜੇ ਨਹੀਂ ਹੈਗੇ ਤੇ ਅੱਜ ਹੀ ਮੇਲਾ ਨਿਊਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਫਿਰ ਕਹੋ ਚੱਲ ਮੇਲੇ ਨੂੰ ਚੱਲੀਏ।
ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ।
Punjabi ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila Tv ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆ। ਸਾਹਿਬੋ, ਸਾਡੀ ਇਹ ਬੇਨਤੀ ਏ ਭਈ ਆਪਣੇ Maila Tv ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਸ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ punjabi ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹਲਾਸ਼ੇਰੀ ਦਾ ਮੂਜਬ ਹੁੰਦੇ ਨੇ ਤੇ ਨਾਲੇ ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਆਖਦੇ ਨੇ ਵੀ ਹਰ ਵੱਡੇ ਆਦਮੀ ਦੇ ਪਿੱਛੇ, ਹਰ ਕਾਮਯਾਬ ਮਰਦ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਬਜ਼ੁਰਗ ਦੇ ਨਾਲ, ਅੱਲਾਹ ਪਾਕ ਦੇ ਇੱਕ ਅਜਿਹੇ ਦਰਵੇਸ਼ ਦੇ ਨਾਲ ਮਿਲਵਾਉਣ ਲਈ ਲੈ ਕੇ ਆਏ ਹਾਂ, ਜਿਨ੍ਹਾਂ ਦਾ ਇਹ ਆਖਣਾ ਹੈ ਕਿ ਉਹਨਾਂ ਦੀ ਇਹ ਦਰਵੇਸ਼ੀ, ਇਹ ਮਰਤਬਾ ਜਿਹਦੇ ਉੱਤੇ ਉਹ ਫਾਇਜ਼ ਨੇ, ਇਹਦੇ ਪਿੱਛੇ ਉਹਨਾਂ ਦੀ ਬੜੀ ਹੋਈ ਸਲੀਕਾ ਸ਼ੁਆਰ ਤੇ ਵਫਾ ਸ਼ੁਆਰ ਬੇਗਮ ਦਾ ਹੱਥ ਹੈ। ਆਓ ਤੁਹਾਨੂੰ ਬਾਬਾ ਜੀ ਹਬੀਬ ਦੇ ਨਾਲ ਮਿਲਵਾਨੇ ਹਾਂ ਤੇ ਸਾਈਂ ਹੋਰਾਂ ਨੂੰ ਪੁੱਛਣੇ ਆ ਕਿ ਉਹ ਕਿਸ ਤਰ੍ਹਾਂ ਇਸ ਮੰਜ਼ਲ ਦੇ ਮੁਸਾਫਰ ਬਣੇ ਤੇ ਜਦੋਂ ਫਿਰ ਉਹਨਾਂ ਨੇ ਦੁਨੀਆਦਾਰੀ ਛੱਡ ਕੇ ਤੇ ਦਰਵੇਸ਼ੀ ਇਖਤਿਆਰ ਕਰ ਲਈ ਤੇ ਉਹਨਾਂ ਦੀ ਬੇਗਮ ਸਾਹਿਬਾ ਨੇ ਕਿਸ ਤਰ੍ਹਾਂ ਉਹਨਾਂ ਦਾ ਸਾਥ ਦਿੱਤਾ। ਬਾਬਾ ਜੀ ਸੈਯਦ ਇਸਮਾਈਲ ਸ਼ਾਹ, ਜਿਨ੍ਹਾਂ ਦਾ ਕਿ ਗੁਜਰਾਂਵਾਲਾ ਗੋਂਦਲਾਂ ਵਾਲਾ ਚੌਕ ਦੇ ਵਿੱਚ ਦਰਬਾਰ ਸ਼ਰੀਫ ਹੈ, ਸੁਣਿਆ ਤੁਸੀਂ ਉਹਨਾਂ ਦੇ ਇਰਾਦਤਮੰਦ ਹੋ, ਉਹਨਾਂ ਦੇ ਮੁਰੀਦ ਸੋ।
ਜੀ ਜੀ। ਹਾਂ, ਅਕੀਦਤਮੰਦ, ਬਿਲਕੁਲ, ਹਾਂਜੀ
ਹਾਂਜੀ, ਤੇ ਕਿਸ ਤਰ੍ਹਾਂ ਤੁਸੀਂ ਫਿਰ ਦੁਨੀਆਦਾਰੀ, ਚੰਗੇ ਭਲੇ ਤੁਸੀਂ ਤੇ ਕੰਮਕਾਜ ਕਰਦੇ ਸੋ, ਸੁਣਿਆ ਤੁਸੀਂ ਜਵਾਨ ਸੋ, ਵੀਹ ਪੰਜੀ ਸਾਲ ਤੁਹਾਡੀ ਉਮਰ ਸੀ, ਤੇ ਭਰਪੂਰ ਜਵਾਨੀ ਵਿੱਚ ਤੁਸੀਂ ਕਿਸ ਤਰ੍ਹਾਂ ਫਿਰ ਛੱਡ ਕੇ ਆਪਣਾ ਕੰਮਕਾਜ, ਆਪਣਾ ਬਾਲ ਬੱਚਾ, ਤੇ ਕਿਵੇਂ ਤੁਸੀਂ ਇਸ ਪਾਸੇ ਨੂੰ ਟੁਰ ਪਏ?
ਹਾਂਜੀ। ਉਹ ਇਸ ਤਰ੍ਹਾਂ ਸੀ ਕਿ ਅਸੀਂ ਦੁਨੀਆਂਦਾਰੀ ਵਿੱਚ ਆਪਣਾ ਕਾਰੋਬਾਰ ਕਰਦੇ ਹਾਂ ਤੇ ਸਰਕਾਰ ਕੋਲ ਸਾਡਾ ਜਾਣਾ ਆਉਣਾ ਹੋ ਗਿਆ, ਸਾਡੀ ਵਾਲਦਾ ਦੀ ਵਜ੍ਹਾ ਨਾਲ ਹੋਇਆ।
ਅੱਛਾ ਜੀ।
ਅਸੀਂ ਫਿਰ ਉਹ ਜਾਣ ਲੱਗ ਪਏ।
ਜੀ।
ਲੇਕਿਨ ਜਿਸ ਵੇਲੇ ਆਪ ਸਰਕਾਰ ਦਾ ਵਿਸਾਲ ਹੋਇਆ, ਤਕਰੀਬਨ ਅਸੀਂ ਉੱਨੀ ਸੌ ਇਕਹੱਤਰ ਜਾਣ ਲੱਗੇ ਹਾਂ, ਉਦੋਂ ਛੇਵੀਂ 'ਚ ਪੜ੍ਹਦੇ ਸਾਂ ਅਸੀਂ।
ਜੀ ਜੀ।
ਜਾਣ ਲੱਗੇ ਹਾਂ ਤੇ ਉਸ ਤੋਂ ਬਾਅਦ ਸਰਕਾਰ ਕੋਲ ਜਾਂਦੇ ਆਉਂਦੇ ਰਹੇ ਹਾਂ, ਜ਼ਿਆਰਤ ਕਰਦੇ ਰਹੇ ਹਾਂ। ਆਪ ਦਾ ਵਿਸਾਲ ਉੱਨੀ ਸੌ ਉਨਾਸੀ 'ਚ ਹੋਇਆ ਗੁਜਰਾਂਵਾਲੇ ਬਾਬਾ ਜੀ ਨਾਂਗੇ ਸ਼ਾਹ ਦਾ।
ਅੱਛਾ ਜੀ। ਹਾਂਜੀ
ਉਹਨਾਂ ਦੇ ਵਿਸਾਲ ਤੋਂ ਬਾਅਦ ਸਾਨੂੰ ਅੱਸੀ ਵਿੱਚ, ਉੱਨੀ ਸੌ ਅੱਸੀ ਵਿੱਚ ਅਸੀਂ ਇਸ ਮੰਜ਼ਿਲ 'ਚ ਆਏ।
ਜੀ।
ਇਸ਼ਕ ਜਿਹੜਾ ਹੁੰਦਾ ਇਹ ਵਾਰਦ ਹੁੰਦਾ, ਕਹਿਣ ਨਾਲ ਨਹੀਂ ਹੁੰਦਾ।
ਹਾਂਜੀ।
ਫਕੀਰ ਦੀ ਨਿਗਾਹ ਹੁੰਦੀ ਏ, ਨਿਗਾਹ ਨਾਲ ਹਰ ਚੀਜ਼ ਬਦਲ ਜਾਂਦੀ ਏ।
ਜਦੋਂ ਉਹਨਾਂ ਦੀ ਨਿਗਾਹ ਹੋਈ ਤੇ ਅਸੀਂ ਇਹ ਦੁਨੀਆਦਾਰੀ ਨੂੰ ਛੱਡ ਦਿੱਤਾ।
ਨਹੀਂ ਤੇ ਉਹ ਤੇ ਆਪੇ ਤੁਸੀਂ ਫਰਮਾਉਂਦੇ ਹੋ ਨਾ ਕਿ ਉੱਨੀ ਸੌ ਉਨਾਸੀ ਦੇ ਵਿੱਚ ਉਹ ਵਿਸਾਲ ਕਰ ਗਏ।
ਵਿਸਾਲ ਕਰ ਗਏ। ਲੇਕਿਨ ਇਹ ਰੂਹਾਨੀ ਤਰੀਕਾ ਕਾਰ ਹੈ ਕਿ ਇਹ ਰੂਹਾਨੀਅਤ ਚੱਲਦੀ ਹੈ, ਜ਼ਾਹਿਰੀਅਤ ਨਹੀਂ ਚੱਲਦੀ ਇਹਦੇ ਵਿੱਚ। ਰੂਹਾਨੀ ਮਜਜ਼ੂਬ।
ਨਹੀਂ ਤੇ ਉੱਨੀ ਸੌ ਇਕਾਸੀ ਵਿੱਚ ਮੇਰਾ ਮਤਲਬ ਇਹ ਸੀ ਕਿ ਉਹ ਤੁਹਾਨੂੰ ਖਾਬ ਵਿੱਚ ਆ ਕੇ ਉਹਨਾਂ ਹੁਕਮ ਦਿੱਤਾ ਜਾਂ?
ਹਾਂਜੀ, ਉਹਨਾਂ ਨੇ ਇਹ ਇੱਕ ਆਰਡਰ ਦਿੱਤਾ ਕਿ ਅਸੀਂ ਫਿਰ ਬਹਿ ਗਏ ਇੱਥੇ ਉੱਨੀ ਸੌ ਇਕਿਆਸੀ ਵਿੱਚ।
ਅੱਛਾ।
ਅਸੀਂ ਇਕਿਆਸੀ 'ਚ ਫਿਰ ਬੈਠੇ ਹਾਂ ਰਹੇ ਹਾਂ ਇੱਥੇ, ਤੇ ਬਹਿਣ ਦੇ ਵਿੱਚ ਅਸੀਂ ਜ਼ਿਆਦਾਤਰ ਸਿਗਰਟ, ਚਾय ਜ਼ਿਆਦਾ ਇਸਤੇਮਾਲ ਕੀਤੀ, ਖਾਣਾ ਬਹੁਤ ਘੱਟ ਸੀ। ਅਸੀਂ ਦਸ ਸਾਲ ਇਸ ਕਮਰੇ ਵਿੱਚ ਬੈਠੇ ਰਹੇ ਹਾਂ ਪੈਰਾਂ ਭਾਰ।
ਅੱਛਾ, ਇਹ ਜਿਸ ਕਮਰੇ 'ਚ ਅਸੀਂ ਬੈਠੇ
ਹਾਂ, ਇਸੇ ਕਮਰੇ 'ਚ ਦਸ ਸਾਲ ਅਸੀਂ ਪੈਰਾਂ ਭਾਰ ਬੈਠੇ ਰਹੇ ਹਾਂ ਤੇ ਉਸ ਤੋਂ ਬਾਅਦ ਘਰ ਦੀ ਬੈਠਕ ਸੀ।
ਇਹ ਘਰ ਦੀ ਬੈਠਕ ਹੈ? ਘਰ ਅੱਛਾ ਅੱਛਾ।
ਅਸੀਂ ਫਿਰ ਇਹਦੇ 'ਚ ਦਸ ਸਾਲ ਬੈਠੇ ਰਹੇ ਹਾਂ। ਇਹ ਕੱਚਾ ਮਕਾਨ ਸੀ, ਉਸ ਤੋਂ ਬਾਅਦ ਸਾਡੇ ਮਿਲਣ ਵਾਲਿਆਂ ਨੇ ਸਾਨੂੰ ਇਹ ਪੱਕਾ ਬਣਾ ਦਿੱਤਾ।
ਅੱਛਾ।
ਤੇ ਫਿਰ ਉਸ ਤੋਂ ਬਾਅਦ ਇਹ ਅਸੀਂ ਉੱਨੀ ਸੌ ਛਿਆਸੀ ਵਿੱਚ ਸਾਨੂੰ ਉਰਸ ਤੇ ਸਾਨੂੰ ਮਿਲਿਆ, ਫਿਰ ਇਹ ਉਰਸ ਕਰਾਉਂਦੇ ਰਹੇ ਹਾਂ।
ਅੱਛਾ।
ਸਾਡੇ ਬਜ਼ੁਰਗ ਫੈਸਲਾਬਾਦ ਤੋਂ ਬਾਬਾ ਜੀ ਸਲੀਮ ਸਾਹਿਬ ਆਉਂਦੇ ਸਨ, ਉਹਨਾਂ ਨੇ ਫਿਰ ਉਰਸ ਕਰਾਉਣਾ ਸ਼ੁਰੂ ਕੀਤਾ।
ਹਾਂ
ਉੱਥੋਂ ਸਾਨੂੰ ਗੋਂਦਲ ਵਾਲੇ ਤੋਂ ਅਮਰ ਹੋਇਆ ਤੇ ਫਿਰ ਅਸੀਂ ਇਹ ਉਰਸ ਕਰਾਇਆ ਛੇ ਮਾਰਚ।
ਨਹੀਂ ਤੇ ਤੁਹਾ- ਜਦੋਂ ਤੁਸੀਂ ਇਸ ਲਾਈਨ ਤੇ ਟੁਰ ਪਏ ਸੋ, ਦਰਵੇਸ਼ੀ ਲਾਈਨ, ਉਦੋਂ ਤੁਹਾਡੀ ਕਿੰਨੀ ਉਮਰ ਸੀ?
ਜੀ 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 ਉਹ ਸਾਡੀ ਉਦੋਂ ਤਕਰੀਬਨ ਇਹ ਉਮਰ ਹੈ ਸੀ, ਜਦੋਂ ਅਸੀਂ ਬੈਠੇ ਹਾਂ ਉਦੋਂ ਪੰਜੀ ਸਾਲ ਉਮਰ ਸੀ ਸਾਡੀ, ਅਸੀਂ ਜਦੋਂ ਬਹਿ ਗਏ ਸਾਂ ਅਸੀਂ। ਹਾਂ।
ਅੱਛਾ ਜੀ, ਤੇ ਸ਼ਾਦੀਸ਼ੁਦਾ ਸੋ?
ਹਾਂ, ਸ਼ਾਦੀ ਸੀ ਸਾਡੀ ਹੋਈ, ਅਠਾਰਾਂ ਸਾਲ ਦੀ ਉਮਰ ਸਾਡੀ ਸ਼ਾਦੀ ਹੋ ਗਈ ਸੀ।
ਅੱਛਾ ਅੱਛਾ ਅੱਛਾ।
ਸ਼ਾਦੀ ਵੀ ਸਾਡੀ ਸ਼ਾਇਦ ਆਪਣੇ ਇਸ ਪਿੰਡ ਵਿੱਚ ਹੀ ਹੋਈ ਸੀ।
ਅੱਛਾ।
ਤੇ ਅਸੀਂ ਫਿਰ ਜਦੋਂ ਬਹਿ ਗਏ ਹਾਂ, ਸਾਡੇ ਘਰ ਵਾਲੇ ਫਿਰ ਇੱਥੇ ਹੀ ਰਹੇ ਨੇ, ਘਰ ਹੀ ਰਹੇ ਨੇ।
ਨਹੀਂ, ਜਦੋਂ ਤੁਸੀਂ ਇਹ ਇਹ ਦਰਵੇਸ਼ੀ ਇਖਤਿਆਰ ਕੀਤੀ, ਉਦੋਂ ਕਿੰਨੇ ਬੱਚੇ ਸਨ ਤੁਹਾਡੇ?
ਜੀ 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 ਉਦੋਂ ਦੋ ਬੇਟੀਆਂ ਸਨ ਛੋਟੀਆਂ, ਇੱਕ ਤਿੰਨ ਸਾਲ ਦੀ ਸੀ ਤੇ ਇੱਕ ਸਾਲ ਦੀ ਸੀ ਸਰ।
ਤੇ ਤੁਹਾਡੇ ਬੇਗਮ ਸਾਹਿਬਾ ਜਿਹੜੇ ਸਨ, ਮਾਈ ਸਾਹਿਬਾ, ਉਹ ਫਿਰ
ਘਰੇ ਹੀ ਰਹੇ ਨੇ, ਇੱਥੇ ਹੀ ਆਪਣੇ ਘਰ ਰਹੇ ਨੇ।
ਤੇ ਤੁਸੀਂ ਦਸ ਸਾਲ ਜਿਹੜਾ ਚਿੱਲਾ ਕੱਟਿਆ, ਇਸ ਕਮਰੇ 'ਚ ਬੈਠੇ ਰਹੇ, ਤੇ ਦਸ ਸਾਲ, ਇਹਦਾ ਮਤਲਬ ਹੈ ਕਿ ਮਾਈ ਸਾਹਿਬਾ ਨਾਲ
ਬੈਠੇ ਰਹੇ ਦਸ। ਨਹੀਂ, ਇਸ ਪਾਸੇ ਨਹੀਂ, ਮਤਲਬ ਆਏ ਨਹੀਂ ਹੈ।
ਇਸ ਇਸ ਕਮਰੇ 'ਚ ਵੀ ਨਹੀਂ ਸਨ ਵੜਦੇ?
ਨਹੀਂ ਨਹੀਂ, ਇਸ ਕਮਰੇ 'ਚ ਸਾਨੂੰ ਬੀਬੀ ਕੋਈ ਵੀ ਨਹੀਂ ਵੜਨ ਦਿੱਤੀ।
ਅੱਛਾ।
ਔਰਤ ਕੋਈ ਨਹੀਂ ਸੀ ਕਮਰੇ 'ਚ ਆਉਂਦੀ, ਮਰਦ ਆਉਂਦੇ ਸਨ, ਮਰਦ ਬਹਿੰਦੇ ਸਨ, ਲੇਕਿਨ ਬੀਬੀ ਕੋਈ ਨਹੀਂ ਸੀ ਆਉਂਦੀ। ਬੀਬੀ ਜੇ ਕੋਈ ਆਉਂਦੀ ਸੀ ਤੇ ਦਰਵਾਜ਼ੇ ਤੋਂ ਬਾਹਰ ਬਾਹਰ ਰਹਿੰਦੀ ਸੀ।
ਅੱਛਾ।
ਅੰਦਰ ਨਹੀਂ ਬੀਬੀ ਆਉਂਦੀ। ਸਾਡੀ ਵਾਲਦਾ ਖਾਣਾ ਲੈ ਕੇ ਆਉਂਦੇ ਹੁੰਦੇ ਸਨ ਇੱਥੇ।
ਅੱਛਾ।
ਹੋਰ ਕੋਈ ਨਹੀਂ ਸੀ ਆਉਂਦਾ। ਤੇ ਉਹ ਫਿਰ ਰਹੇ ਨੇ, ਲੇਕਿਨ ਉਹਨਾਂ ਦੇ ਵਾਲਦੈਨ ਨੇ ਆਖਿਆ ਤੂੰ ਛੱਡ ਦੇ ਇਹਨਾਂ ਨੂੰ। ਉਹਨੇ ਆਖਿਆ ਨਹੀਂ, ਮੈਂ ਨਹੀਂ ਛੱਡਣਾ, ਤੁਹਾਨੂੰ ਛੱਡ ਦਿਆਂਗੀ। ਲੇਕਿਨ ਉਹਨਾਂ ਨੇ ਸਾਡੇ ਨਾਲ ਬੜੀ ਵਫਾ ਕੀਤੀ ਹੈ। ਬਹੁਤ ਹਿੰਮਤ ਵਾਲੇ ਸਨ, ਬਹੁਤ ਜਵਾਨ ਸਨ ਔਰ ਨਮਾਜ਼ ਪੰਜ ਵਕਤ ਪੜ੍ਹਦੇ ਸਨ ਉਹ ਤੇ ਸ਼ਰੀਅਤ ਦੇ ਪਾਬੰਦ ਸਨ।
ਅੱਛਾ ਸਾਈਂ ਜੀ, ਇਹ ਦੱਸੋ ਕਿ ਤੁਸੀਂ ਦਸ ਸਾਲ ਦੀ ਮੰਜ਼ਿਲ ਕੱਟੀ ਏ, ਤੇ ਉਸ ਦਸਾਂ ਸਾਲਾਂ ਦੇ ਦੌਰਾਨ ਮਾਈ ਸਾਹਿਬਾ ਨਾਲ ਤੁਹਾਡਾ ਘਰ ਕੋਈ ਰਾਬਤਾ ਨਹੀਂ ਸੀ?
ਜੀ। ਹਾਂ, ਕੋਈ ਰਾਬਤਾ ਨਹੀਂ ਸੀ, ਲੇਕਿਨ ਉਹ ਸਾਨੂੰ ਖਾਣਾ ਬਣਾ ਕੇ ਘੱਲਦੇ ਸਨ ਤੇ ਸਾਡੀ ਵਾਲਦਾ ਖਾਣਾ ਲੈ ਕੇ ਆਉਂਦੇ ਸਨ।
ਜੀ। ਜੀ।
ਤੇ ਉਹ ਉਹਨਾਂ ਦੇ ਵਾਲਦੈਨ ਨੇ, ਭੈਣਾਂ ਭਾਈਆਂ ਨੇ ਆਖਿਆ ਤੂੰ ਛੱਡ ਕੇ ਆ ਜਾ। ਉਹਨਾਂ ਆਖਿਆ ਨਹੀਂ, ਮੈਂ ਨਹੀਂ ਛੱਡਣਾ, ਤੁਹਾਨੂੰ ਛੱਡ ਦਿਆਂਗੀ।
ਹਾਂ।
ਲੇਕਿਨ ਉਹਨਾਂ ਨੇ ਸਾਡੇ ਨਾਲ ਬੜੀ ਵਫਾ ਕੀਤੀ। ਅਗਰ ਉਹ ਸਾਡੇ ਨਾਲ ਕਰਦੇ, ਸਾਡੀ ਮੰਜ਼ਿਲ ਨਹੀਂ ਸੀ ਗੁਜ਼ਰਨੀ, ਜੇ ਸਾਡੇ ਨਾਲ ਬੇਵਫਾਈ ਕਰਦੇ ਤੇ।
ਵਾਹ ਵਾਹ ਵਾਹ
ਤੇ ਉਹਨਾਂ ਵਫਾ ਕੀਤੀ ਤਾਂ ਸਾਡੀ ਮੰਜ਼ਿਲ ਦਸ ਸਾਲ ਦੀ ਗੁਜ਼ਰੀ ਹੈ। ਉਹਨਾਂ ਕੋਈ ਐਸੀ ਗੱਲ ਹੀ ਨਹੀਂ ਕੀਤੀ ਕਿ ਮੈਂ ਰਹਿਣਾ ਨਹੀਂ, ਮੈਂ ਟੁਰ ਜਾਣਾ, ਲੇਕਿਨ ਵਾਲਦੈਨ ਨੂੰ ਕਿਹਾ ਮੈਂ ਆਪਣੇ ਘਰ ਰਹਿਣਾ, ਮੈਂ ਇੱਥੇ।
ਵਾਹ ਵਾਹ,
ਰਾਜ਼ੀ ਹਾਂ, ਖੁਸ਼ ਹਾਂ। ਉਹਨਾਂ ਗਰੀਬੀ 'ਚ ਵੀ ਵਕਤ ਅੱਛਾ ਕੱਟਿਆ, ਜਿਸ ਤਰ੍ਹਾਂ ਦੀ ਵਕਤ ਆਇਆ ਕਿਸੇ ਅੱਗੇ ਕੋਈ। ਉਹ ਜਿਸ ਵਕਤ ਅਸੀਂ ਉਹਨਾਂ ਨੂੰ ਆਂਦੇ ਹਨ ਕਿ ਤੁਸੀਂ ਮੇਰੇ ਦਰਵਾਜ਼ੇ ਕੋਈ ਨਹੀਂ ਲੰਘਣਾ, ਤੇ ਉਹ ਫਿਰ ਛੱਤ ਤੋਂ ਜਾ ਕੇ ਗਲੀ 'ਚ ਪੌੜੀਆਂ ਉਤਰ ਕੇ ਤੇ ਫਿਰ ਉਸ ਗਲੀ 'ਚ ਜਾਂਦੇ ਹੁੰਦੇ ਸਨ, ਤੇ ਲੇਕਿਨ ਸਾਹਮਣੇ ਨਹੀਂ ਹਨ ਗੁਜ਼ਰਦੇ ਹੁੰਦੇ ਕਿ ਉਹ ਇਸ ਵਾਸਤੇ ਹਾਂ ਉਹਨਾਂ ਨੂੰ ਆਖਿਆ ਸਾਹਮਣੇ ਵੀ ਨਹੀਂ ਆਉਣਾ, ਤੇ ਸਾਹਮਣੇ ਵੀ ਨਹੀਂ ਕਈ ਸਾਲ ਸਾਡੇ ਆਏ।
ਜੀ।
ਜੇ ਕਿਸੇ ਵਕਤ ਕਮੀ ਪੇਸ਼ੀ ਹੋ ਜਾਂਦੀ ਸੀ ਨਾ ਕਿ ਕੱਪੜਿਆਂ ਵਿੱਚ, ਤੇ ਕਿਸੇ ਪੁੱਛਣਾ ਕਿ ਇੱਕੋ ਹੀ ਜੋੜਾ ਪਾਇਆ ਜੇ, ਉਹਨਾਂ ਆਖਿਆ ਇਹ ਰੰਗ ਮੈਨੂੰ ਇਹ ਪਸੰਦ ਏ, ਲਿਹਾਜ਼ਾ ਮੈਂ ਇਹ ਹੀ ਕੱਪੜਾ ਪਾਉਂਦੀ ਹਾਂ ਜ਼ਿਆਦਾਤਰ, ਹੋਰ ਮੈਂ ਨਹੀਂ ਪਾਉਂਦੀ। ਉਹਨਾਂ ਕਿਸੇ ਨੂੰ ਇਜ਼ਹਾਰ ਨਹੀਂ ਕੀਤਾ ਕਿ ਵਕਤ ਮੁਸ਼ਕਲ ਆ ਗਿਆ ਜਾਂ ਮੇਰੇ 'ਤੇ ਵਕਤ ਮੁਸ਼ਕਲ ਹੈ ਜਾਂ ਤੰਗ ਦਸਤੀ, ਉਹਨਾਂ ਨੇ ਕਿਸੇ ਅੱਗੇ ਇਜ਼ਹਾਰ ਨਹੀਂ ਕੀਤਾ।
ਹਾਂ
ਤੇ ਇਸ ਵਾਸਤੇ ਕਿ ਉਹਨਾਂ ਨੇ ਬਹੁਤ ਸਬਰ ਨਾਲ ਵਕਤ ਗੁਜ਼ਾਰਿਆ ਤੇ ਸਬਰ ਨਾਲ ਟਾਈਮ ਆਪਣਾ ਗੁਜ਼ਾਰਿਆ, ਕਿਸੇ ਅੱਗੇ ਸਵਾਲ ਨਹੀਂ ਕੀਤਾ ਕੋਈ। ਜਦੋਂ ਅਸੀਂ ਬੈਠੇ ਹਾਂ ਤੇ ਉਹ ਆਂਦਾ ਸੀ ਇਹ ਇਹਨੂੰ ਛੱਡ ਦੇ ਆਪਣੇ ਖਾਵੰਦ ਨੂੰ ਤੇ ਆਪਣੇ ਪੇਕੇ ਘਰ ਆ ਜਾ, ਮੈਂ ਤੈਨੂੰ ਹਰ ਸ਼ੈ ਦਿਆਂਗਾ, ਰੋਟੀ ਕੱਪੜਾ।
ਹਾਂ
ਉਹਨੇ ਆਖਿਆ ਨਹੀਂ, ਮੈਂ ਨਹੀਂ ਆਉਣਾ, ਮੈਂ ਆਪਣੇ ਘਰ ਖੁਸ਼ ਹਾਂ, ਇੱਥੇ ਰਹਾਂਗੀ। ਲਿਹਾਜ਼ਾ ਉਹਨਾਂ ਸਾਡੇ ਵਾਲਦਿਆਂ ਨੂੰ ਤੰਗ ਵੀ ਨਹੀਂ ਕੀਤਾ ਕਿ ਰੋਟੀ ਕੱਪੜੇ ਵੱਲੋਂ, ਜੋ ਮਿਲਿਆ ਉਹਨਾਂ ਉਹਦੇ 'ਤੇ ਵਕਤ ਔਕਾਤ ਉਹ ਗੁਜ਼ਾਰਾ ਕੀਤਾ ਉਸ ਵਕਤ ਦੇ ਉੱਤੇ। ਲਿਹਾਜ਼ਾ ਬਾਪ ਨੇ ਇਹ ਨਾ ਰੱਖੀ ਕਿ ਮੇਰੀ ਇਹਨੇ ਗੱਲ ਨਹੀਂ ਮੰਨੀ। ਤੇ ਜਦੋਂ ਉਹਨਾਂ ਦਾ ਆਖਰੀ ਵਕਤ ਆਇਆ ਨਾ, ਦੁਨੀਆ ਤੋਂ ਰੁਖਸਤ ਹੋ ਗਏ, ਤੇ ਵਾਲਦ ਨੇ ਚਿਹਰਾ ਨਹੀਂ ਵੇਖਿਆ, ਮੂੰਹ ਨਹੀਂ ਵੇਖਿਆ ਕਿ ਇਹਨੇ ਮੇਰੀ ਗੱਲ ਨਹੀਂ ਮੰਨੀ।
ਹਾਂ, ਲੇਕਿਨ ਉਹਨਾਂ ਹਾਂ ਉਹਨਾਂ ਯਾਨੀ ਕਿ ਤੁਹਾਡੀ ਬੇਗਮ ਸਾਹਿਬਾ ਨੇ ਆਪਣੇ ਬਾਪ ਦੀ ਨਹੀਂ ਮੰਨੀ, ਪਰ ਤੁਹਾਨੂੰ ਕੰਡ ਨਹੀਂ ਦਿੱਤੀ।
ਇੰਨੀ ਅਨਾ ਰੱਖੀ ਬਾਪ ਨੇ, ਇੰਨੀ ਅਨਾ ਰੱਖੀ। ਹਾਂ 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 ਨਾ ਹਾਂ ਨਹੀਂ ਦਿੱਤੀ, ਉਹਨਾਂ ਸਾਡੇ ਨਾਲ ਵਫਾ ਕੀਤੀ ਹੈ।
ਵਾਹ ਵਾਹ
ਤੇ ਇਸ ਵਾਸਤੇ ਜਿਹੜੀ ਉਹਨਾਂ ਦੀ ਵਫਾ ਹੈ ਨਾ, ਤੇ ਇਹ ਮੁਰਸ਼ਿਦ ਦੀ ਦੁਆ ਨਿਗਾਹ ਦੇ ਨਾਲ ਇਹ ਸਾਡੀ ਮੰਜ਼ਿਲ ਜਿਹੜੀ ਹੈ ਗੁਜ਼ਰੀ ਹੈ। ਜਿੰਨਾ ਚਿਰ ਮੁਰਸ਼ਿਦ ਦੀ ਦੁਆ ਨਿਗਾਹ ਨਾ ਹੋਵੇ ਉਹਨਾਂ ਤੱਕ ਮੰਜ਼ਿਲ ਨਹੀਂ ਗੁਜ਼ਰੀ, ਜਿੰਨਾ ਚਿਰ ਸਾਥੀ ਨਾ ਨਾ ਹੋਵੇ ਉਹਨਾਂ ਚਿਰ ਇਹ ਪੈਂਡਾ ਗੁਜ਼ਰਦਾ ਹੀ ਨਹੀਂ, ਨਿਕਲਦਾ ਹੀ ਨਹੀਂ।
ਵਾਹ ਵਾਹ ਵਾਹ।
ਇਹ ਅਸੀਂ ਉਹਨਾਂ ਇਸ ਵਾਸਤੇ ਕਿ ਉਹਨਾਂ ਦੀ ਦੁਨੀਆ ਤੋਂ ਪਰਦਾ ਕਰ ਗਏ ਨੇ, ਅਸੀਂ ਉਹਨਾਂ ਵਾਸਤੇ ਡੇਲੀ ਨਮਾਜ਼ ਤੋਂ ਬਾਅਦ ਤਹੱਜੁਦ ਦੇ ਟਾਈਮ ਉਹਨਾਂ ਵਾਸਤੇ ਦੁਆ ਕਰੀਦੀ ਹੈ, ਅੱਲਾਹ ਤਾਲਾ ਉਹਨਾਂ ਦੀ ਮਗਫਰਤ ਫਰਮਾਵੇ। ਸਵਾਲ ਨਹੀਂ ਕੀਤਾ।
ਨਹੀਂ ਤਾਂ ਤੁਸੀਂ ਜੋ ਦਸ ਸਾਲ ਇੱਥੇ ਬੈਠੇ ਰਹੇ, ਚਿੱਲਾ ਕਟਿਆ ਤੁਸਾਂ, ਤੇ ਫਿਰ ਘਰ ਦਾ ਨਿਜ਼ਾਮ ਕਿਵੇਂ ਚੱਲਦਾ ਸੀ?
ਜੀ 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 ਜੀ। ਉਹ ਸਾਡੇ ਵਾਲਦ ਸਾਹਿਬ ਜਿਹੜੇ ਸਨ ਉਹ ਕੰਮ ਕਰਦੇ ਸਨ ਆਪਣਾ ਆਪਣਾ ਲੁਹਾਰਾ ਕੰਮ ਕਰਦੇ ਸਨ ਨਾ, ਤੇ ਉਹ ਫਿਰ ਸਾਡੇ ਘਰ ਵਾਲਾ ਦਾ ਖੁਸ਼ਹਾਲੀ ਸੀ ਖਾਣ ਪੀਣ ਦੀ, ਅੱਛਾ ਵਾ ਹਾਂ ਜ਼ਿੰਦਾ ਸਨ ਸਾਡੇ।
ਅੱਛਾ ਅੱਛਾ, ਵਾਲਦ ਸਾਹਿਬ ਵਾਲਦਾ ਸਾਹਿਬਾ ਜ਼ਿੰਦਾ ਸਨ। ਵਾਹ ਵਾਹ ਵਾਹ।
ਹਾਂ, ਤੇ ਉਹਨਾਂ ਨੇ ਫਿਰ ਘਰ ਦਾ ਨਿਜ਼ਾਮ ਜਿਹੜਾ ਵਾਲਦ ਸਾਹਿਬ ਵੀ ਚਲਾਉਂਦੇ ਸਨ।
ਲਓ ਜੀ ਸਾਹਿਬੋ, ਤੁਸਾਂ ਸਾਈਂ ਹਬੀਬ ਜੀ ਦੀਆਂ ਗੱਲਾਂ ਬਾਤਾਂ ਸੁਣੀਆਂ। ਉਹਨਾਂ ਫਰਮਾਇਆ ਕਿ ਆਪਣੇ ਮੁਰਸ਼ਿਦ ਦੇ ਹੁਕਮ ਦੇ ਉੱਤੇ ਦਸ ਸਾਲ ਦਾ ਤਵੀਲ ਚਿੱਲਾ ਮੈਂ ਕਟਿਆ, ਐਸੇ ਹੀ ਆਪਣੇ ਘਰ ਦੇ ਇੱਕ ਕਮਰੇ 'ਚ, ਜਿਹੜਾ ਕਿ ਪਹਿਲੇ ਇਹਨਾਂ ਦੇ ਘਰ ਦਾ ਡਰਾਇੰਗ ਰੂਮ ਹੁੰਦਾ ਸੀ ਜਾਂ ਬੈਠਕ ਅਸੀਂ ਆਖਦੇ ਹਾਂ punjabi 'ਚ, ਇਹਦੇ ਵਿੱਚ ਹੀ ਉਹ ਮੁਕੱਯਦ ਸਮਝ ਲਓ ਹੋ ਗਿਆ, ਇੱਥੇ ਮਹਿਸੂਰ ਹੋ ਕੇ ਤੇ ਦਸ ਸਾਲ ਇੱਥੇ ਉਹ ਆਂਹਦੇ ਨੇ ਮੈਂ ਬੈਠਾ ਰਿਹਾ। ਔਰ ਇਸ ਦਸ ਸਾਲ ਦੇ ਦੌਰਾਨ ਕੋਈ ਕਿਸੇ ਕਿਸਮ ਦੇ ਅਜ਼ਦਵਾਜੀ ਤਾਲੁਕਾਤ ਵੀ ਮਾਈ ਸਾਹਿਬਾ ਦੇ ਨਾਲ, ਆਪਣੀ ਬੇਗਮ ਦੇ ਨਾਲ ਉਹਨਾਂ ਦੇ ਕੋਈ ਨਹੀਂ ਰਹੇ, ਕਿਉਂਕਿ ਇਹ ਤੇ ਆਪਣੀ ਦਰਵੇਸ਼ੀ ਦੀ ਮੰਜ਼ਿਲ ਵਿੱਚ ਸਨ।
ਉਹ ਬਾ ਫਰਮਾਉਂਦੇ ਨੇ ਕਿ ਮੇਰੇ ਸਸੁਰਾਲੀਆਂ ਨੇ ਬੜਾ ਜ਼ੋਰ ਲਾਇਆ, ਜਿਹੜੇ ਕਿ ਪਿੰਡ ਦੇ ਵਿੱਚ ਹੀ ਨੇ, ਮੇਰੀ ਮਾਈ ਬੇਗਮ ਨੂੰ ਕਿ ਤਲਾਕ ਲੈ ਲੈ, ਯਾਨੀ ਛੱਡ ਦੇ, ਤੇ ਹੁਣ ਅੱਲਾ ਦੀ ਰਾਹ 'ਚ ਟੁਰ ਪਿਆ, ਨਿੱਕੀਆਂ ਨਿੱਕੀਆਂ ਦੋ ਧੀਆਂ ਨੇ, ਇਹ ਸਹੁਰੇ ਪਰਤਣਾ, ਪਿਛਾਂ ਕੀ ਬਣਨਾ ਕੀ ਨਹੀਂ ਬਣਨਾ। ਲੇਕਿਨ ਸਾਈਂ ਹੋਰੀ ਪਏ ਫਰਮਾਉਂਦੇ ਨੇ ਕਿ ਮੇਰੀ ਬੀਵੀ ਜਿਹੜੇ ਸਨ ਮਾਈ ਸਾਹਿਬਾ, ਉਹਨਾਂ ਨੇ ਬਿਲਕੁਲ ਆਪਣੇ ਮਾਪਿਆਂ ਦੀ ਗੱਲ ਨਹੀਂ ਮੰਨੀ। ਵਾਲਦੈਨ ਇਹਨਾਂ ਦੇ ਜ਼ਿੰਦਾ ਸਨ, ਉਹਨਾਂ ਦੇ ਜ਼ੇਰੇ ਸਾਇਆ ਤੰਗੀ ਏ, ਉਸਰਤ ਏ, ਪਰੇਸ਼ਾਨੀ ਏ, ਉਹਨਾਂ ਦਸ ਸਾਲ ਦਾ ਤਵੀਲ ਅਰਸਾ ਕੱਟਿਆ। ਇਹਨਾਂ ਕੋਲੋਂ ਤਲਾਕ ਵੀ ਨਹੀਂ ਲਈ, ਅਲਹਿਦਗੀ ਵੀ ਨਹੀਂ ਇਖਤਿਆਰ ਕੀਤੀ ਔਰ ਇਹਨਾਂ ਦੀ ਖਿਦਮਤ ਵੀ ਕਰਦੇ ਰਹੇ ਹਸਬੇ ਤੌਫੀਕ। ਖਾਣਾ ਬਣਾ ਕੇ ਇਹਨਾਂ ਨੂੰ ਭਿਜਵਾਉਂਦੇ ਰਹੇ, ਇਹਨਾਂ ਦੀ ਵਾਲਦਾ ਸਾਹਿਬਾ ਇਹਨਾਂ ਨੂੰ ਦੇ ਕੇ ਜਾਂਦੀਆਂ ਰਹੀਆਂ। ਪਿਆਰਿਓ, ਬੜਾ ਸੋਹਣਾ ਇੱਕ ਫਿਕਰਾ ਉਹਨਾਂ ਨੇ ਇਹ ਦੱਸਿਆ। ਉਹਨਾਂ ਫਰਮਾਇਆ ਕਿ ਅਗਰ ਏਡੀ ਸਾਬਤ ਕਦਮੀ ਤੇ ਵਫਾ ਸ਼ੁਆਰੀ ਮੇਰੀ ਬੀਵੀ ਨਾ ਵਿਖਾਂਦੀ ਤੇ ਮੈਂ ਇਸ ਮੰਜ਼ਲ ਤੇ ਜਿਹੜੀ ਕਿ ਹੁਣ ਮੈਨੂੰ ਮਿਲ ਚੁੱਕੀ ਹੈ, ਜਿਹੜਾ ਦਸ ਸਾਲ ਦਾ ਮੈਂ ਚਿੱਲਾ ਕੱਟਿਆ ਆਪਣੇ ਮੁਰਸ਼ਿਦ ਦੇ ਹੁਕਮ ਦੇ ਉੱਤੇ, ਨਾ ਮੈਂ ਇਤਾਅਤ ਤੇ ਫਰਮਾ ਬਰਦਾਰੀ ਆਪਣੇ ਪੀਰ ਦੀ ਕਰ ਸਕਦਾ ਸਾਂ ਔਰ ਨਾ ਹੀ ਮੇਰੀ ਮੰਜ਼ਲ ਮੁਕੰਮਲ ਹੋਣੀ ਸੀ, ਬਲਕਿ ਮੈਨੂੰ ਅਧੂਰੀ ਛੱਡਣੀ ਪੈਣੀ ਸੀ। ਅੱਛਾ ਜੀ, ਤੇ ਫਿਰ ਜਿਸ ਵੇਲੇ ਦਸ ਸਾਲ ਦਾ ਚਿੱਲਾ ਸਾਈਂ ਜੀ ਮੁਕੰਮਲ ਹੋ ਗਿਆ ਤੇ ਉਦੋਂ ਬਾਅਦ ਫਿਰ ਮਾਸ਼ਾਅੱਲਾ ਤੁਸੀਂ
ਜੀ ਜੀ ਹਾਂ ਜੀ, ਫਿਰ ਸਾਨੂੰ ਤੇ ਬਜ਼ੁਰਗ ਆਏ ਨੇ ਫੈਸਲਾਬਾਦ, ਉਹਨਾਂ ਨੇ ਫਿਰ ਸਾਨੂੰ ਉਠਾਇਆ ਹੈ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਡੇ ਜ਼ਵਾਜੀ ਜ਼ਿੰਦਗੀ ਜਿਹੜੀ ਸੀ ਫਿਰ ਉਹ ਸ਼ੁਰੂ ਹੋਈ।
ਅੱਛਾ
ਅੱਲਾਹ ਤਾਲਾ ਨੇ ਫਿਰ ਸਾਨੂੰ ਉਹਦੇ ਵਿੱਚ ਚਾਰ ਬੇਟੇ ਤੇ ਦੋ ਬੇਟੀਆਂ ਫਿਰ ਬਾਅਦ 'ਚ ਦਿੱਤੀਆਂ।
ਅੱਛਾ ਅੱਛਾ ਅੱਛਾ, ਮਾਸ਼ਾਅੱਲਾ।
ਅੱਛਾ, ਤੇ ਜਿਹਦੇ ਵਿੱਚ
ਯਾਨੀ ਦਸ ਸਾਲ ਦੇ ਵਕਫੇ ਤੋਂ ਬਾਅਦ ਅੱਲਾਹ ਪਾਕ ਨੇ ਫਿਰ ਚਾਰ ਪੁੱਤਰ ਤੇ ਦੋ ਧੀਆਂ ਦਿੱਤੀਆਂ।
ਚਾਰ ਬੇ ਹਾਂ ਤੇ ਦੋ ਧੀਆਂ ਦਿੱਤੀਆਂ।
ਹੁਣ ਮਾਸ਼ਾਅੱਲਾ ਚਾਰ ਬੇਟੀਆਂ ਤੇ ਚਾਰ ਹੀ ਬੇਟੇ ਨੇ।
ਹਾਂ, ਅੱਠ, ਚਾਰ, ਹਾਂਜੀ ਹਾਂਜੀ ਹਾਂ।
ਵਾਹ। ਤੇ ਸਾਈਂ ਜੀ, ਬੇਟੇ ਕੀ ਕਰਦੇ ਜੇ?
ਬੇਟੇ ਸਾਡੇ ਨਾ ਇਹ ਕੁਛ ਦੋ ਟਾਇਲ ਪੱਥਰ ਦਾ ਕੰਮ ਕਰਦੇ ਨੇ ਤੇ ਇੱਕ ਲੱਕੜੀ ਦਾ ਕਰਦਾ ਹੈ, ਇੱਕ ਮਾਡਲ ਟਾਊਨ ਉਹ ਪੀਜ਼ਾ ਕਲੱਬ ਵਿੱਚ ਸ਼ਵਾਰਮਾ ਦਾ, ਬਰਗਰ ਯਾਨੀ ਫਾਸਟ ਫੂਡ ਦਾ ਕੰਮ ਸ਼ੰਮ ਕਰਦਾ।
ਅੱਛਾ ਅੱਛਾ ਅੱਛਾ।
ਹਾਂ ਹਾਂ ਹਾਂ, ਅਵੈਸ ਨਾਮ ਬੱਚੇ ਦਾ ਸਾਡੇ ਬੇਟੇ ਵੱਡੇ ਦਾ, ਉਹ ਵੀ ਬਾਹਰ ਹੈ ਤੇ ਛੋਟਾ ਉਹਦਾ ਨਾਮ ਮੁਹੰਮਦ ਵਕਾਸ ਤੇ ਉਹ ਵੀ ਸਾਊਦੀ ਅਰਬ ਹੁੰਦਾ ਹੈ ਤੇ ਉਹ ਆਪਣਾ ਉੱਥੇ ਕੰਮ ਸ਼ੰਮ ਕਰਦੇ ਨੇ।
ਤੇ ਬਾਹਰ ਵੀ ਕੋਈ ਕਹਿੰਦੇ ਸੋ ਗਿਆ ਹੈ? ਮਾਸ਼ਾਅੱਲਾ। ਉੱਥੇ ਟਾਇਲ ਪੱਥਰ ਦਾ ਯਾਨੀ ਕੰਮ ਕਰ।
ਹਾਂ, ਟਾਇਲ ਪੱਥਰ ਦਾ ਕੰਮ ਸ਼ੰਮ ਕਰਦੇ ਨੇ।
ਵਾਹ ਵਾਹ। ਤੇ ਤੁਹਾਨੂੰ ਮੇਰਾ ਮਤਲਬ ਇਹ ਕਿ ਹੁਣ ਬੱਚੇ ਪੈਸੇ ਪੂਸੇ ਭੇਜਦੇ ਨੇ?
ਹਾਂ ਹਾਂ, ਬਿਲਕੁਲ, ਬੱਚੇ ਪੈਸੇ ਭੇਜਦੇ ਨੇ, ਖਰਚਾ ਚੱਲਦਾ ਪਿਆ, ਸ਼ੁਕਰ ਅਲਹਮਦੁਲਿੱਲਾਹ ਵਕਤ ਗੁਜ਼ਰਦਾ ਹੈ।
ਵਾਹ।
ਅਸੀਂ ਸਾਲ ਬਾਅਦ ਉਰਸ ਵੀ ਕਰਾਉਂਦੇ ਜਿਹਦੇ ਵਿੱਚ ਛੇ ਸੱਤ ਦੇਗਾਂ ਪੱਕਦੀਆਂ ਨੇ, qawali ਵੀ ਹੁੰਦੀ ਹੈ।
ਅੱਛਾ, ਇਹ ਦੱਸੋ ਕਿ ਤੁਹਾਡੀ ਬੇਗਮ ਸਾਹਿਬਾ ਨੇ ਤੇ ਤੁਹਾਡੇ ਨਾਲ ਬੜੀ ਵਫਾ ਕੀਤੀ, ਬੜੇ ਸਬਰ ਤਹੱਮਲ ਵਾਲੀ ਬਾਤ ਹੈ ਕਿ ਦਸ ਸਾਲ ਬੰਦਾ ਖਰਚਾ ਵੀ ਨਾ ਦੇਵੇ, ਕਿਸੇ ਕਿਸਮ ਦੇ ਕੋਈ ਤਲਕਾਤ ਵੀ ਨਾ ਰੱਖੇ, ਤੇ ਉਹਨਾਂ ਗਿਲਾ ਸ਼ਿਕਵਾ ਵੀ ਨਹੀਂ ਕੀਤਾ।
ਜੀ ਜੀ ਹਾਂਜੀ, ਹਾਂ, ਨਾ ਦੇ ਕੋਈ ਗਿਲਾ ਸ਼ਿਕਵਾ ਵੀ ਕੋਈ ਨਹੀਂ ਕੀਤਾ, ਨਹੀਂ ਕੀਤਾ।
ਚਲੋ ਉਹਨਾਂ ਤੇ ਫਿਰ ਬੜੀ ਨਿਭਾਈ ਨਾ ਜੀ ਫਿਰ, ਤੇ ਤੁਸੀਂ ਵੀ ਜਨਾਬ ਕੋਈ ਉਹਨਾਂ ਦੀ ਇਸ ਵਫਾ ਦਾ ਕੋਈ ਸਿਲਾ ਦਿੱਤਾ ਉਹਨਾਂ ਨੂੰ?
ਹਾਂਜੀ, ਅਸੀਂ ਫਿਰ ਹਾਂ ਬਿਲਕੁਲ ਜੀ, ਉਹ ਉਹਨਾਂ ਦਾ ਵਿਸਾਲ ਹੋ ਗਿਆ ਸੀ ਤਕਰੀਬਨ ਦੋ ਹਜ਼ਾਰ ਸੱਤ ਵਿੱਚ।
ਅੱਛਾ,
ਹਾਂਜੀ, ਉਸ ਤੋਂ ਬਾਅਦ ਅਸੀਂ ਉਹਨਾਂ ਦਾ ਸਾਲ ਬਾਅਦ ਮਤਲਬ ਨਿਆਜ਼ ਪਕਾਈ ਦੀ ਏ, ਤਕਸੀਮ ਕਰੀ ਦੀ ਏ, ਜਿਵੇਂ ਇੱਕ ਉਰਸ ਨੁਮਾ ਹੁੰਦਾ ਹੈ, ਉਹ ਵੀ ਕਰਨੇ ਅਸੀਂ ਜਾ ਕੇ ਚਾਦਰ ਚੜਾਈ ਦੀ ਏ, ਫੁੱਲ ਵੀ ਪਾਈ ਦੇ ਨੇ।
ਵਾਹ ਵਾਹ
ਫਿਰ ਅਸੀਂ ਉਹਨਾਂ ਤੇ ਕਿਆਮਤ ਤੱਕ ਖੁਸ਼ ਹਾਂ, ਕਿਆਮਤ ਤੱਕ ਰਾਜ਼ੀ ਹਾਂ।
ਵਾਹ ਵਾਹ ਵਾਹ
ਕਿ ਉਹਨਾਂ ਬਜ਼ੁਰਗ ਆਏ ਸਨ ਫੈਸਲਾਬਾਦ, ਉਹਨਾਂ ਆਖਿਆ ਸੀ ਕਿ ਮਾਈ ਸਾਹਿਬਾ ਨੇ ਆਪਣਾ ਮਜਾਜ਼ੀ ਖੁਦਾ ਰਾਜ਼ੀ ਕਰ ਲਿਆ, ਕਰਕੇ ਤੇ ਆਪਣਾ ਹਕੀਕੀ ਖੁਦਾ ਰਾਜ਼ੀ ਕੀਤਾ।
ਹਾਂ ਵਾਹ ਵਾਹ ਵਾਹ
ਆਪਣੇ ਮਜਾ ਆਂਦੇ ਹਨ ਕਿ ਜਿਸ ਨੇ ਖੁਦਾ ਹਕੀਕੀ ਰਾਜ਼ੀ ਕਰਨਾ ਨਾ, ਪਹਿਲਾਂ ਆਪਣਾ ਮਜਾਜ਼ੀ ਖੁਦਾ ਉਹ ਬੀਬੀ ਆਪਣਾ ਰਾਜ਼ੀ ਕਰੇਗੀ ਤੇ ਹਕੀਕੀ ਖੁਦਾ ਰਾਜ਼ੀ ਹੋ ਜਾਏਗਾ। ਜਿਹਦਾ ਮਜਾਜ਼ੀ ਨਹੀਂ ਰਾਜ਼ੀ, ਉਹਦਾ ਹਕੀਕੀ ਕਿਵੇਂ ਰਾਜ਼ੀ ਹੋ ਸਕਦਾ?
ਵਾਹ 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 ਵਾਹ
ਤੇ ਸਾਡੇ ਬਾਦਸ਼ਾਹ ਸਰਕਾਰ ਬਾਬਾ ਸਲੀਮ ਸਾਹਿਬ ਦਾ ਫਰਮਾਨ ਸੀ ਕਿ ਮਾਈ ਸਾਹਿਬਾ ਨੇ ਆਪਣੇ ਘਰ ਰਹਿ ਕੇ ਆਪਣੀ ਇਬਾਦਤ, ਨਮਾਜ਼, ਰੋਜ਼ਾ ਕਾਇਮ ਰੱਖਿਆ ਤੇ ਉਹਨਾਂ ਆਪਣਾ ਮਜਾਜ਼ੀ ਖੁਦਾ ਦੀ ਜਿਹੜੀ ਖਿਦਮਤ ਕੀਤੀ ਤੇ ਰਾਜ਼ੀ। ਅਸੀਂ ਉਹਨਾਂ ਤੇ ਖੁਸ਼ ਹਾਂ, ਰਾਜ਼ੀ ਹਾਂ, ਕਿਆਮਤ ਤੱਕ ਖੁਸ਼ ਹਾਂ। ਉਹਨਾਂ ਸਾਡੇ ਨਾਲ ਵਫਾ ਕੀਤੀ, ਬੇਵਫਾਈ ਨਹੀਂ ਕੀਤੀ।
ਵਾਹ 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 ਵਾਹ।
ਹਾਂ, ਬੇਵਫਾਈ ਨਹੀਂ।
ਅਗਰ ਜੋ ਉਹ ਆਪਣੇ ਬਾਪ ਦੇ ਆਖੇ ਲੱਗ ਕੇ, ਮਾਂ ਦੇ ਆਖੇ ਲੱਗ ਕੇ ਅਲਹਿਦਗੀ ਕਰ ਲੈਂਦੀਆਂ ਤੁਹਾਡੇ ਕੋਲੋਂ,
ਹਾਂ, ਫਿਰ ਮੰਜ਼ਿਲ ਨਹੀਂ ਸੀ ਕਰਾਸ ਹੁੰਦੀ, ਮੰਜ਼ਿਲ ਅਧੂਰੀ ਰਹਿ ਜਾਂਦੀ ਸੀ। ਫਿਰ ਉਹ ਮੰਜ਼ਿਲ ਜਿਹੜੀ ਹੈ ਨਾ, ਫਿਰ ਕਿਉਂ ਇਹ ਜੋੜੇ ਨਾਲ ਮੰਜ਼ਿਲ ਹੁੰਦੀ ਹੈ, ਇਕੱਲਿਆਂ ਨਹੀਂ ਹੁੰਦੀ ਹੈ।
ਹਾਂ ਹਾਂ ਵਾਹ ਵਾਹ ਵਾਹ।
ਹਾਂ, ਉਹ ਸਾਡੇ ਸਰਕਾਰ ਬਾਦਸ਼ਾਹ ਜਿਹੜੇ ਖੋੜਿਆਂ ਸਲੀਮ ਸਾਹਿਬ ਸਾਨੂੰ ਆਂਹਦੇ ਹੁੰਦੇ ਹਨ ਕਿ ਜੋੜੀਆਂ ਜੱਗ ਥੋੜੀਆਂ ਨੇ ਰੱਡ ਬਥੇਰੇ, ਕਿ ਧੱਕੋ ਧੱਕੀ ਫੜ ਕੇ ਬੱਧੇ ਹੁੰਦੇ ਨੇ।
ਹਾਂ
ਜੋੜੀ ਜਿਹੜੀ ਏ ਹਜ਼ਰਤ ਇਬਰਾਹੀਮ ਅਲੈਹਿਸਸਲਾਮ ਦੀ ਤੇ ਮਾਈ ਹਾਜਰਾਂ ਦੀ ਜੋੜੀ, ਜੋੜੀ ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦੀ ਤੇ ਬੀਬੀ ਖਤੀਜਤੁਲ ਕੁਬਰਾ ਦੀ ਜੋੜੀ, ਜੋੜੀ ਹਜ਼ਰਤ ਮੌਲਾ ਅਲੀ ਸਰਕਾਰ ਦੀ ਤੇ ਬੀਬੀ ਫਾਤਮਾ ਜ਼ਹਰਾ ਦੀ ਜੋੜੀ, ਜੋੜੀ ਇਮਾਮ ਹੁਸੈਨ ਦੀ ਤੇ ਬੀਬੀ ਸ਼ਹਿਰਬਾਨੋ ਦੀ ਜੋੜੀ, ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ।
ਅੱਲਾਹ ਸੁਬਹਾਨ ਅੱਲਾਹ
ਇੱਥੇ ਜੋੜੀ ਦੀ ਖੇਡ ਹੈ, ਜੋੜੇ ਤੋਂ ਬਗੈਰ ਨਹੀਂ ਨਿਜ਼ਾਮ ਚੱਲਦਾ।
ਵਾਹ
ਇਹ ਜੋੜੀ ਦੀ ਖੇਡ ਹੈ।
ਵਾਹ
ਜੋੜੀਆਂ ਜੱਗ ਥੋੜੀਆਂ ਹੁੰਦੀਆਂ ਨੇ ਜਿਹੜੀਆਂ, ਜਿਸ ਤਰ੍ਹਾਂ ਬਾਬਾ ਭਗਤ ਕਬੀਰ ਤੇ ਮਾਈ ਲੋਈ ਜੋੜੀ ਹੋਏ ਨੇ ਨਾ, ਇਸੇ ਤਰ੍ਹਾਂ ਜੋੜੀਆਂ ਜੱਗ ਥੋੜੀਆਂ ਹੁੰਦੀਆਂ ਨੇ।
ਹਾਂ ਹਾਂ ਹਾਂ
ਕੱਲੇ ਕੱਲੇ ਪੈਂਡੇ ਪਏ, ਕੋਈ ਕਿੱਥੇ ਡਿਊਟੀ ਲੱਗੇ, ਕਿੱਥੇ ਡਿਊਟੀ ਲੱਗੇ।
ਵਾਹ
ਸਾਡੀ ਡਿਊਟੀ ਉਹਨਾਂ ਮਾਲਕਾਂ ਨੇ ਇੱਥੇ ਲਾਤੀ, ਆਪਣੇ ਇਸ ਬੈਠਕ 'ਚ, ਘਰ 'ਚ, ਆਪਣੇ ਪਿੰਡ ਧੀਰੋ ਵਾਲੀ 'ਚ ਲਾਤੀ।
ਵਾਹ ਹਾਂ
ਬਾਕੀ ਉਹਨਾਂ ਵਫਾ ਕੀਤੀ ਹੈ ਤੇ ਅੱਲਾ ਦੇ ਫਜ਼ਲ ਨਾਲ ਅਸੀਂ ਵੀ ਉਹਨਾਂ ਨਾਲ ਵਫਾ ਰਹਾਂਗੇ ਇਨਸ਼ਾਅੱਲਾ। ਇਹ ਗੱਲ
ਵਾਹ। ਤੇ ਮਾਈ ਸਾਹਿਬਾ ਦੋ ਹਜ਼ਾਰ ਸੱਤ ਚ ਫੌਤ ਹੋਈਆਂ,
ਦੋ ਹਜ਼ਾਰ ਸੱਤ 'ਚ ਫੌਤ ਹੋਏ ਸਨ ਉਹ।
ਤੇ ਤੁਸੀਂ ਫਿਰ ਉਦੋਂ ਬਾਅਦ ਸ਼ਾਦੀ ਨਹੀਂ ਕੀਤੀ?
ਨਹੀਂ,
ਵਾਹ ਵਾਹ ਵਾਹ, ਬਹੁਤ ਅੱਛਾ।
ਫਿਰ ਬੇ- ਬੇਵਫਾਈ ਹੋ ਜਾਂਦੀ ਹੈ
ਹਾਂ, ਜ਼ਿੰਦਾਬਾਦ ਜ਼ਿੰਦਾਬਾਦ।
ਇਸ ਵਾਸਤੇ।
ਲਓ ਜੀ ਪਿਆਰਿਓ, ਬਾਬਾ ਜੀ ਨੇ ਬੜੀ ਹੀ ਸੋਹਣੀ ਗੱਲ ਕੀਤੀ। ਉਹਨਾਂ ਆਖਿਆ ਕਿ ਜੋੜੀ ਦੀ ਖੇਡ ਏ। ਸਾਡੇ ਦੇਸ਼ ਪੰਜਾਬ ਵਿੱਚ ਇਹ ਵੀ ਆਖਿਆ ਜਾਂਦਾ ਹੈ, ਜਿਵੇਂ ਬਾਬਾ ਜੀ ਅਖਾਣ ਸੁਣਾਇਆ ਵੀ ਜੋੜੀਆਂ ਜੱਗ ਥੋੜੀਆਂ ਤੇ ਨਰੜ ਬਥੇਰੇ।
ਹਾਂ
ਇਸੇ ਤਰ੍ਹਾਂ ਪਿਆਰਿਓ ਇਹ ਵੀ ਆਖਿਆ ਜਾਂਦਾ ਹੈ ਕਿ ਕੱਲਾ ਤੇ ਰੁੱਖ ਵੀ ਨਾ ਹੋਵੇ, ਜੋੜਾ ਜਿਹੜਾ ਨਾ ਜੀ ਉਹਦਾ ਹੀ ਸਾਰਾ ਗੇਮ ਹੁੰਦੀ ਹੈ ਤੇ ਉਹਦੀ ਕਾਮਯਾਬੀ ਹੁੰਦੀ ਹੈ।
ਹਾਂ
ਤੇ ਬਾਬਾ ਜੀ ਇਹ ਫਰਮਾਉਂਦੇ ਨੇ ਕਿ ਮੈਂ ਜੋ ਵੀ ਮਰਤਬਾ ਮੁਕਾਮ ਹਾਸਲ ਕੀਤਾ ਇਸ ਦਰਵੇਸ਼ੀ ਲਾਈਨ ਵਿੱਚ, ਇਸ ਵਲਾਇਤ ਦੇ ਰਾਹ ਤੇ ਟੁਰ ਕੇ, ਇਹ ਮੈਂ ਕਦੀ ਕਾਮਯਾਬੀ ਹਾਸਲ ਨਹੀਂ ਸਾਂ ਕਰ ਸਕਦਾ ਜਿੰਨੀ ਦੇਰ ਤੱਕ ਮੇਰੀ ਬੀਵੀ ਮੇਰਾ ਪੂਰਾ ਸਾਥ ਨਾ ਦਿੰਦੀ। ਤੇ ਮਾਈ ਸਾਹਿਬਾ ਨੇ ਇਹਨਾਂ ਦੇ ਨਾਲ ਬੇਮਿਸਾਲ ਵਫਾ ਕੀਤੀ ਤੇ ਪਿਆਰਿਓ, ਇਹ ਵੀ ਦੇਖੋ ਕਿ ਹੁਣ ਤੱਕ ਉਹਨਾਂ ਦੇ ਨਾਲ ਵਫਾ ਕਰ ਰਹੇ ਨੇ ਔਰ ਬਾਕਾਇਦਾ ਉਹਨਾਂ ਦਾ ਉਰਸ ਕਰਾਉਂਦੇ ਨੇ ਹਰ ਸਾਲ। ਅੱਛਾ ਸਾਈਂ ਜੀ, ਇਹ ਦੱਸੋ ਕਿ ਤੁਸੀਂ ਪਿੰਡ ਥਾਂ ਦੇ ਵਿੱਚ ਵਸਦੇ ਹੋ, ਤੁਹਾਡੀ ਜੰਮਣ ਭੋਏ ਤੇ ਇਹ ਪਿੰਡ ਹੀ ਹੈ ਨਾ ਜੀ, ਇੱਥੇ ਹੀ ਤੁਸੀਂ ਜਵਾਨ ਹੋਏ।
ਜੀ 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 ਹਾਂਜੀ ਜੀ
ਤੇ ਸਾਡੇ ਪਿੰਡਾਂ ਥਾਵਾਂ ਦੇ ਵਿੱਚ ਜਿਹੜੇ ਅਨਪੜ੍ਹ ਲੋਕ ਹੁੰਦੇ ਨੇ, ਸਾਡੇ ਬਜ਼ੁਰਗ ਜਿਹੜੇ ਏਡੇ ਪੜ੍ਹੇ ਲਿਖੇ ਨਹੀਂ ਸਨ ਹੁੰਦੇ, ਕੁਛ ਉਂਝ ਵੀ ਚਾਰ ਪੈਸੇ ਆ ਜਾਣੇ ਜਾਂ ਮਰਲੇ ਬਹੁਤੇ ਹੋਣੇ, ਤੇ ਫਿਰ ਡਾਢੇ ਜਿਹੜੇ ਲੋਕ ਹੁੰਦੇ ਨੇ, ਹੂੜ ਮੱਤ ਜਿਨ੍ਹਾਂ ਨੂੰ ਅਸੀਂ ਆਖਦੇ ਆ, ਉਹ ਤੇ ਆਖਦੇ ਨੇ ਵੀ ਜਨਾਨੀ ਜਿਹੜੀ ਹੈ ਪੈਰ ਦੀ ਜੁੱਤੀ ਹੁੰਦੀ ਹੈ।
ਹਾਂਜੀ ਹਾਂ ਹਾਂਜੀ।
ਤੇ ਤੁਸੀਂ ਇਹਦੇ ਬਾਰੇ ਕੀ ਆਖਦੇ ਹੋ?
ਦੇਖੋ ਜੀ, ਨਬੀ ਕਰੀਮ ਸੱਲੱਲਾਹੁ ਅਲੈਹਿ ਵਸੱਲਮ ਦਾ ਫਰਮਾਨ ਹੈ ਕਿ ਇਹ ਪੰਜ ਤਨ ਪਾਕ ਉਹਨਾਂ ਤੱਕ ਨਹੀਂ ਮੁਕੰਮਲ ਹੋਏ ਜਿੰਨੇ ਚਿਰ ਵਿੱਚ ਔਰਤ ਨਹੀਂ, ਬੀਬੀ ਨਹੀਂ। ਤੇ ਜਿਹਦੇ ਵਿੱਚ ਬੀਬੀ ਫਾਤਮਾ ਤਾਂ ਜ਼ੋਹਰਾ ਸਨ ਨਾ, ਉਹਨਾਂ ਤੱਕ ਪੰਜ ਤਨ ਪਾਕ ਇਹ ਹੋਏ ਹੀ ਨਹੀਂ, ਮੁਕੰਮਲ ਹੀ ਨਹੀਂ ਹੋਏ।
ਆਇਆ ਵਾਹ ਵਾਹ,
ਇਸ ਵਾਸਤੇ ਉਹ ਜਿਹੜੇ ਲੋਕ ਇਹ ਗੱਲ ਆਂਦੇ ਨੇ ਨਾ, ਉਹ ਜਾਹਿਲ ਨੇ।
ਹਾਂ
ਜਿਹੜੇ ਗੱਲ ਆਂਦੇ ਨੇ ਕਿ ਔਰਤ ਜਿਹੜੀ ਪੈਰ ਦੀ ਜੁੱਤੀ ਹੈ, ਜਾਹਿਲ। ਇਹਦੇ ਵਿੱਚ ਮਾਂ ਵੀ ਹੈ, ਇਹਦੇ ਵਿੱਚ ਬੇਟੀ ਵੀ ਹੈ, ਇਹਦੇ 'ਚ ਬੀਵੀ ਵੀ ਹੈ, ਇਹਦੇ 'ਚ ਭੈਣ ਵੀ ਹੈ।
ਆਹਾ ਹਾਂ,
ਇਹ ਇਹਨਾਂ 'ਚ ਸਿਰਫ ਆਪਣੀ ਅਕਲ ਦੀ ਕਮੀ ਇਹਨਾਂ 'ਚ, ਜਿਹੜੀ ਇਹ ਗੱਲ ਕਰਦੇ ਨੇ, ਇਹਨਾਂ ਦੀ ਅਕਲ ਦੀ ਕਮੀ ਹੈ।
ਵਾਹ ਵਾਹ ਵਾਹ,
ਅੱਲਾਹ ਤਾਲਾ ਨੇ ਆਖਿਆ ਕਿ ਅੱਲਾਹ ਦੇ ਨਬੀ ਨੇ ਫਰਮਾਇਆ ਕਿ ਜਿਹੜਾ ਦੋ ਬੇਟੀਆਂ ਨੂੰ ਮਤਲਬ ਜਵਾਨ ਕਰਕੇ ਉਹਨਾਂ ਦੀ ਸ਼ਾਦੀ ਕਰੇ ਤਾਂ ਉਹ ਜੰਨਤੀ ਹੈ।
ਅੱਲਾਹ,
ਤੇ ਵੇਖੋ ਜੀ, ਕਿੰਨਾ ਮੁਕਾਮ ਅੱਲਾਹ ਤਾਲਾ ਨੇ ਦਿੱਤਾ ਹੈ ਤੇ ਅੱਲਾਹ ਦੇ ਨਬੀ ਨੇ ਕਿੰਨਾ ਮੁਕਾਮ ਦਿੱਤਾ ਹੈ ਇਸ ਬੀਬੀ ਨੂੰ ਕਿ ਸ਼ਰੀਅਤ ਤੋਂ ਪਹਿਲੇ ਲੋਕ, ਕਾਫਰ ਲੋਕ ਜਿਹੜੇ ਸਨ, ਬੀਬੀਆਂ ਨੂੰ, ਬੇਟੀਆਂ ਨੂੰ ਕਤਲ ਕਰਦੇ ਹਨ, ਜ਼ਿੰਦਾ ਦਫਨ ਕਰ ਦਿੰਦੇ ਸਨ।
ਵਾਹ ਵਾਹ, ਹਾਂ,
ਲੇਕਿਨ ਅੱਲਾਹ ਦੇ ਨਬੀ ਨੇ ਆਖਿਆ ਨਹੀਂ, ਜਿਹੜਾ ਦੋ ਬੇਟੀਆਂ ਪਰਵਰਿਸ਼ ਕਰਕੇ ਉਹਨਾਂ ਦੀ ਸ਼ਾਦੀ ਕਰੇ ਉਹ ਜੰਨਤੀ ਹੈ।
ਵਾਹ।
ਇੰਨਾ ਮੁਕਾਮ ਦਿੱਤਾ ਹੈ ਅੱਲਾਹ ਤਾਲਾ ਨੇ ਬੀਬੀ ਨੂੰ।
ਤੇ ਤੁਸੀਂ ਉਹਨੇ ਇੱਥੇ ਇਹ ਦੱਸੋ ਨਾ ਕਿ ਤੁਸੀਂ ਜਿਹੜੇ ਸਾਡੇ ਅੱਜ ਕੱਲ੍ਹ ਦੇ ਮੁੰਡੇ ਖੁੰਡੇ ਨੇ, ਪੜ੍ਹੇ ਲਿਖੇ ਨੌਜਵਾਨ ਸਾਡੇ, ਉਹਨਾਂ ਨੂੰ ਕੀ ਆਖੋਗੇ ਕਿ ਆਪਣੇ ਘਰ ਖਵਾਤੀਨ ਦੇ ਨਾਲ ਜਿਹੜੀ ਖਾਤੂਨ ਖਾਨਾ ਹੈ, ਜਿਹੜੀ ਬੀਵੀ ਹੁੰਦੀ ਹੈ, ਉਹਦੇ ਨਾਲ ਕਿਸ ਤਰ੍ਹਾਂ ਦਾ ਵਰਤਾਰਾ ਹੋਣਾ ਚਾਹੀਦਾ ਹੈ?
ਜੀ ਜੀ ਦੇਖੋ ਜੀ, ਆਪਣੀ ਬੀਵੀ ਨੂੰ ਬੀਵੀ ਸਮਝੇ ਤੇ ਮਾਂ ਨੂੰ ਮਾਂ ਸਮਝੇ।
ਹਾਂ,
ਬੀਵੀ ਨੂੰ ਬੀਵੀ ਵਾਲੇ ਹਕੂਕ ਦੇਵੇ ਤੇ ਮਾਂ ਨੂੰ ਮਾਂ ਵਾਲੇ ਹਕੂਕ ਦੇਵੇ, ਤੇ ਇਸ ਵਾਸਤੇ ਉਹਦਾ ਨਿਜ਼ਾਮ ਤਾਂ ਇਹ ਦੁਨੀਆ ਦਾ ਚੱਲੇਗਾ।
ਵਾਹ
ਤੇ ਜੇ ਉਹ ਹਕੂਕ ਬੀਵੀ ਨੂੰ ਬੀਵੀ ਵਾਲੇ ਨਾ ਦੇਵੇਗਾ ਤਾਂ ਵੀ ਨਿਜ਼ਾਮ ਨਹੀਂ ਚੱਲਦਾ, ਤੇ ਮਾਂ ਵਾਲੇ ਮਾਂ ਨੂੰ ਹਕੂਕ ਨਾ ਦੇਵੇ ਤਾਂ ਵੀ ਨਿਜ਼ਾਮ ਨਹੀਂ ਚੱਲਦਾ। ਇਸ ਵਾਸਤੇ ਬੀਵੀ ਨੂੰ ਬੀਵੀ ਸਮਝੇ ਕਿ ਇਹ ਮੇਰੀ ਬੀਵੀ ਹੈ, ਮੇਰੀ ਜ਼ੌਜੀਅਤ ਚ ਆਇਆ।
ਵਾਹ,
ਅੱਲਾਹ ਦੇ ਨਬੀ ਨੇ ਇਹ ਦੀ ਦੀ ਸ਼ਰ੍ਹਾ ਜਿਹੜੀ ਹੈ ਮੁਕੰਮਲ ਹੋਈ ਕਿ ਆਖਿਆ ਕਿ ਸ਼ਾਦੀ ਕਰੋ। ਇਸ ਵਾਸਤੇ ਉਹਦੇ ਨਾਲ ਜ਼ੌਜੀਅਤ ਵਾਲੇ ਹਕੂਕ ਪੂਰੇ ਕਰੇ, ਉਹਨੂੰ ਖਾਣਾ, ਖੁਰਾਕ, ਹਰ ਸ਼ੈ ਦੇਵੇ।
ਹਾਂ।
ਇਸ ਵਾਸਤੇ ਕਿ ਇਹ ਜਦ ਤੱਕ ਇਨਸਾਨ ਆਪਣੇ ਇਹ ਜ਼ੌਜੀਅਤ ਦੇ ਹਕੂਕ ਨਾ ਪੂਰੇ ਕਰੇ, ਬੀਵੀ ਦੇ ਹਕੂਕ ਨਾ ਭਰੇ, ਉਹਨਾਂ ਤੱਕ ਇਹਦੀ ਸ਼ਰੀਅਤ ਨਹੀਂ ਮੁਕੰਮਲ ਹੁੰਦੀ ਕੋਈ ਵੀ। ਹਾਂ
ਤੇ ਸਾਡੀਆਂ ਬੱਚੀਆਂ ਜਿਹੜੀਆਂ ਨੇ, ਧੀਆਂ ਸਾਡੀਆਂ, ਭੈਣਾਂ, ਉਹਨਾਂ ਨੂੰ ਤੁਸੀਂ ਕੀ ਮੱਤ ਦਿਓਗੇ?
ਹਾਂਜੀ, ਉਹਨਾਂ ਨੂੰ ਇਹ ਆਖਾਂਗੇ ਆਪਣੇ ਵਾਲਿਦ ਦੀ ਫਰਮਾਬਰਦਾਰੀ ਕਰੋ, ਆਪਣੀ ਮਾਂ ਦੀ ਖਿਦਮਤ ਕਰੋ ਤੇ ਆਪਣੇ ਖਾਵੰਦ ਦੀ ਜਿਹੜੀ ਉਹ ਖਿਦਮਤ ਕਰੋ। ਇਸ ਵਾਸਤੇ ਜੇ ਆਪਣੇ ਘਰ ਸ਼ਾਦੀਸ਼ੁਦਾ ਹੋ ਤੇ ਤੁਹਾਨੂੰ ਆਪਣੇ ਖਾਵੰਦ ਦੀ ਖਿਦਮਤ ਕਰਨੀ ਚਾਹੀਦੀ ਹੈ, ਉਹਦਾ ਹਰ ਹੁਕਮ ਮੰਨਣਾ ਚਾਹੀਦਾ।
ਲਓ ਜੀ ਪਿਆਰਿਓ, ਇਹ ਜਿਹੜਾ ਵਾਕਿਆ ਅਸਾਂ ਸਾਈਂ ਹਬੀਬ ਜੀ ਦਾ ਤੁਹਾਨੂੰ ਸੁਣਾਇਆ ਕਿ ਉਹਨਾਂ ਦੀ ਬੇਗਮ ਨੇ, ਉਹਨਾਂ ਦੀ ਬੀਵੀ ਮਰਹੂਮਾ ਨੇ ਕਿਸ ਕਦਰ ਉਹਨਾਂ ਦੇ ਨਾਲ ਵਫਾ ਕੀਤੀ ਔਰ ਜਵਾਬਨ ਫਿਰ ਉਹ ਕਿਸ ਤਰ੍ਹਾਂ ਆਪਣੀ ਮਰਹੂਮ ਬੀਵੀ ਦੇ ਨਾਲ ਵਫਾ ਕਰ ਰਹੇ ਨੇ। ਇਸ ਵਾਕਿਏ ਤੋਂ ਬਾਅਦ ਅਸਾਂ ਇੱਕ ਮੈਸੇਜ ਵੀ ਉਹਨਾਂ ਦੇ ਜ਼ੁਬਾਨੀ ਤੁਹਾਨੂੰ ਅਸੀਂ ਸੁਣਵਾਇਆ ਕਿ ਸਾਡੇ ਜਿਸ ਕਦਰ ਮਰਦ ਨੇ ਇਸ ਧਰਤੀ ਤੇ ਵਸਣ ਵਾਲੇ, ਜਿੰਨੇ ਸੂਰਮੇ ਨੇ, ਤੇ ਸਾਡੀਆਂ ਧੀਆਂ ਭੈਣਾਂ ਮੁਟਿਆਰਾਂ ਜਿਹੜੀਆਂ ਨੇ, ਨੌਜਵਾਨ ਬੱਚੀਆਂ ਜਿਨ੍ਹਾਂ ਦੀਆਂ ਕੱਲ੍ਹ ਕਲਾਂ ਨੂੰ ਸ਼ਾਦੀਆਂ ਹੋਣੀਆਂ ਨੇ, ਸਾਈਂ ਜੀ ਦੀਆਂ ਗੱਲਾਂ ਦੇ ਵਿੱਚੋਂ ਇੱਕ ਗੱਲ ਤੇ ਇਹ ਮੈਂ ਕਮ ਸੇ ਕਮ ਸਿੱਖੀ ਏ ਕਿ ਬੰਦਾ ਕੱਲਾ ਕੋਈ ਵੀ ਕਿਸੇ ਵੀ ਕੰਮ ਦੇ ਵਿੱਚ ਕਾਮਯਾਬ ਨਹੀਂ ਹੋ ਸਕਦਾ। ਜੋੜਾ ਜ਼ੁਲਫਕਾਰ ਹੁੰਦਾ ਹੈ, ਜੋੜੇ ਦੀ ਫਤਹ ਹੁੰਦੀ ਏ। ਤੇ ਜੋੜੇ ਤੋਂ ਮੁਰਾਦ ਪਿਆਰਿਓ ਖਾਤੂਨ ਖਾਨਾ, ਤੁਹਾਡੀ ਲਾਈਫ ਪਾਰਟਨਰ ਜਿਹੜੀ ਤੁਹਾਡੀ ਸ਼ਰੀਕੇ ਹਯਾਤ ਏ, ਉਹ ਅਗਰ ਚੰਗੀ ਮਿਲ ਜੇ, ਚੰਗੇ ਘਰ ਦੀ ਹੋਵੇ, ਚੰਗੇ ਉਤਵਾਰ ਹੋਣ ਉਹਦੇ, ਚੰਗੀਆਂ ਆਦਤਾਂ ਵਾਲੀ ਹੋਵੇ, ਵਫਾ ਸ਼ੁਆਰ ਹੋਵੇ, ਤੇ ਪਿਆਰਿਓ ਖਾਵੰਦ ਦੀ ਜ਼ਿੰਦਗੀ ਜਿਹੜੀ ਇਸ ਦੁਨੀਆ ਦੇ ਵਿੱਚ ਹੀ ਜੰਨਤ ਹੋ ਜਾਂਦੀ ਏ। ਲੇਕਿਨ ਸਾਹਿਬੋ, ਇਹ ਕੰਮ ਸਿਰਫ ਸਾਡੀਆਂ ਧੀਆਂ ਭੈਣਾਂ ਨੂੰ ਹੀ, ਉਹਨਾਂ ਦੇ ਉੱਤੇ ਹੀ ਫਰਜ਼ ਨਹੀਂ, ਇਹ ਮਰਦਾਂ ਨੂੰ ਵੀ ਇਸੇ ਤਰ੍ਹਾਂ ਹੀ ਚਾਹੀਦਾ। ਜਿਵੇਂ ਸਾਈਂ ਹੋਰਾਂ ਦੱਸਿਆ ਕਿ ਮਰਦਾਂ ਨੂੰ ਵੀ ਚਾਹੀਦਾ ਕਿ ਮਾਂ ਨੂੰ ਮਾਂ ਦੀ ਥਾਂ ਤੇ ਰੱਖਣ ਤੇ ਬੀਵੀ ਨੂੰ ਬੀਵੀ ਵਾਲੇ ਹਕੂਕ ਦੇਣ। ਪਿਆਰਿਓ, ਜਿਸ ਵੇਲੇ ਦੋ ਢੱਗੇ ਅਸੀਂ ਜੋਨੇ ਆ ਹਲ ਵਾਹਣ ਦੇ ਵਾਸਤੇ, ਸਾਡੇ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਢੱਗਿਆਂ ਦੀ ਵਾਹੀ ਹੁੰਦੀ ਸੀ ਤੇ ਹਲ ਦੇ ਵਿੱਚ ਪੰਜਾਲੀ 'ਚ ਜਦੋਂ ਦੋ ਢੱਗੇ ਜੋਈਦੇ ਸਨ ਨਾ, ਤੇ ਉਹਨੂੰ ਆਖਿਆ ਜਾਂਦਾ ਸੀ ਜੋਗ। ਹੁਣ ਜੋਗ ਜਿਹੜੀ ਹੈ ਨਾ ਜੀ, ਉਹ ਇੱਕ ਢੱਗੇ ਨਾਲ ਮੁਕੰਮਲ ਨਹੀਂ ਹੁੰਦੀ। ਉਹ ਜਿਸ ਵੇਲੇ ਦੋ ਜੋਈ ਜੋਈਏ ਨਾ, ਜੋੜਾ ਹੋਵੇ ਢੱਗਿਆਂ ਦਾ, ਫੇਰ ਹੀ ਜੋਗ ਮੁਕੰਮਲ ਹੁੰਦੀ ਸੀ ਨਾ। ਤੇ ਜੋਗ ਤੋਂ ਹੀ ਪਿਆਰਿਓ ਜੋਗੀ ਬਣਿਆ। ਯਾਨੀ ਅਜਿਹਾ ਬੰਦਾ ਜਿਹੜਾ ਕੱਲਾ ਨਾ ਜੁਪਾ ਹੋਵੇ ਅੱਲਾਹ ਪਾਕ ਦੇ ਇਸ਼ਕ ਦੇ ਵਿੱਚ, ਬਲਕਿ ਨਾਲ ਉਹਦੇ ਮੁਰਸ਼ਿਦ ਪਾਕ ਵੀ ਹੋਣ ਕੰਡ ਤੇ, ਫਿਰ ਜੋਗ ਬਣ ਜਾਂਦੀ ਹੈ, ਦੋਹਰਾ ਜੂ ਹੋ ਗਿਆ ਕੰਮ ਤੇ ਕਾਮਯਾਬੀ ਹੋਈ ਕਾਮਯਾਬੀ ਹੈ।
ਹਾਂ ਹਾਂਜੀ।
ਜਿਵੇਂ ਕਿਸੇ ਮੁਰੀਦ ਵਾਸਤੇ ਉਹਦੀ ਕੰਡ ਤੇ, ਉਹਦੇ ਸਿਰ ਤੇ ਪੀਰ ਦਾ ਹੱਥ ਹੋਣਾ ਬੜਾ ਜ਼ਰੂਰੀ ਹੈ, ਇਸੇ ਤਰ੍ਹਾਂ ਪਿਆਰਿਓ ਕਿਸੇ ਵੀ ਮਰਦ ਦੇ ਪਿੱਛੇ ਅਗਰ ਉਹਦੀ ਸ਼ਰੀਕੇ ਹਯਾਤ ਮਜ਼ਬੂਤੀ ਦੇ ਨਾਲ ਤੇ ਪੂਰੀ ਵਫਾਦਾਰੀ ਦੇ ਨਾਲ ਨਾ ਖਲੋਤੀ ਹੋਵੇ ਉਹਦੀ ਕੰਡ ਦੇ ਪਿੱਛੇ, ਤੇ ਨਾ ਉਹ ਆਪਣੇ ਕਿਸੇ ਕਾਰੋਬਾਰ 'ਚ ਕਾਮਯਾਬ ਹੋ ਸਕਦਾ ਹੈ, ਤੇ ਨਾ ਆਪਣੀ ਤਾਲੀਮ, ਨਾ ਵੀ ਜਿਹੜੀ ਵੀ ਉਹਦੀ ਮੰਜ਼ਿਲ ਹੈ ਉਸ ਮੰਜ਼ਿਲ ਤਾਈਂ ਉਹ ਪੁੱਜ ਹੀ ਨਹੀਂ ਸਕਦਾ ਜਿੰਨੀ ਦੇਰ ਉਹਦੀ ਸ਼ਰੀਕੇ ਹਯਾਤ ਉਹਦਾ ਪੂਰੀ ਵਫਾਦਾਰੀ ਦੇ ਨਾਲ ਸਾਥ ਨਾ ਦੇਵੇ। ਅੱਲਾਹ ਪਾਕ ਸੱਚਾ ਸਾਹਿਬ ਸਾਨੂੰ ਅਤੀਉੱਲਾਹ ਵ ਅਤੀਉਰ ਰਸੂਲ ਕਰਨ ਦੀ ਤੌਫੀਕ ਤੇ ਹਿੰਮਤ ਅਤਾ ਕਰੇ। ਇਹਦੇ ਨਾਲ ਹੀ ਸਾਹਿਬੋ ਲਵਾਂਗੇ ਤੁਹਾਡੇ ਤੋਂ ਇਜਾਜ਼ਤ। ਲੈ ਓ ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।